ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਸ਼ੁਰੂ ਕਰ ਰਹੇ ਹਾਂ ਦੁਨੀਆ ਦੀ ਮਸ਼ਹੂਰ ਕਿਤਾਬ rich dad poor dad ਦਾ ਪਹਿਲਾ ਚੈਪਟਰ, ਜੋ ਕਿ ਹੈ ਅਮੀਰ ਪੈਸੇ ਲਈ ਕੰਮ ਨਹੀਂ ਕਰਦੇ। ਰਾਬਰਟ ਕਿਯੋਸਾਕੀ ਆਪਣੇ ਬਚਪਨ ਦੀ ਕਹਾਣੀ ਦੱਸਦਾ ਹੈ। ਉਸ ਦੇ ਦੋ ਪਿਤਾ ਸੀ। ਇੱਕ ਸੀ ਉਸ ਦਾ ਆਪਣਾ ਪਿਤਾ, ਜਿਸ ਨੂੰ ਉਹ ਪੂਅਰ ਡੈਡ ਕਹਿੰਦਾ ਸੀ, ਪੜ੍ਹਿਆ ਲਿਖਿਆ ਸੀ ਪਰ ਹਮੇਸ਼ਾ ਪੈਸਿਆਂ ਦੀ ਕਮੀ ਵਾਲਾ ਸੀ। ਦੂਜਾ ਉਸ ਦੇ ਦੋਸਤ ਮਾਈਕ ਦਾ ਪਿਤਾ, ਜਿਸ ਨੂੰ ਉਹ ਰਿਚ ਡੈਡ ਕਹਿੰਦਾ ਸੀ, ਘੱਟ ਪੜ੍ਹਿਆ ਪਰ ਬਿਜ਼ਨਸ ਮਾਈਂਡ ਵਾਲਾ ਤੇ ਅਮੀਰ। ਰਾਬਰਟ ਆਪਣੇ ਦੋਸਤ ਮਾਈਕ ਨਾਲ ਮਿਲ ਕੇ ਰਿਚ ਡੈਡ ਤੋਂ ਸਿੱਖਣਾ ਚਾਹੁੰਦਾ ਸੀ ਕਿ ਲੋਕ ਅਮੀਰ ਕਿਵੇਂ ਬਣਦੇ ਨੇ। ਇੱਕ ਦਿਨ ਰਿਚ ਡੈਡ ਨੇ ਉਸ ਨੂੰ ਕਿਹਾ, ਜੇ ਤੂੰ ਅਮੀਰ ਬਣਨਾ ਚਾਹੁੰਦਾ ਏਂ ਤਾਂ ਪੈਸਿਆਂ ਲਈ ਕੰਮ ਕਰਨਾ ਬੰਦ ਕਰ। ਅਮੀਰ ਪੈਸਿਆਂ ਲਈ ਕੰਮ ਨਹੀਂ ਕਰਦੇ, ਉਹ ਪੈਸਿਆਂ ਨੂੰ ਆਪਣੇ ਲਈ ਕੰਮ ਕਰਾਉਂਦੇ ਨੇ। ਰਿਚ ਡੈਡ ਨੇ ਰਾਬਰਟ ਨੂੰ ਆਪਣੀ ਦੁਕਾਨ 'ਤੇ ਕੰਮ 'ਤੇ ਰੱਖ ਲਿਆ। ਉਹ ਬਹੁਤ ਥੋੜ੍ਹੀ ਤਨਖਾਹ ਦਿੰਦਾ ਸੀ ਤਾਂ ਕਿ ਰਾਬਰਟ ਨੂੰ ਅਹਿਸਾਸ ਹੋਵੇ ਕਿ ਸਿਰਫ਼ ਤਨਖਾਹ ਲਈ ਕੰਮ ਕਰਨਾ ਕੋਈ ਵੱਡੀ ਗੱਲ ਨਹੀਂ। ਉਹ ਉਸ ਨੂੰ ਤਨਖਾਹ ਸਿਰਫ਼ ਦਸ ਸੈਂਟ ਦਿੰਦਾ ਸੀ, ਪ੍ਰਤੀ ਘੰਟਾ ਦੇ ਦਸ ਸੈਂਟ ਦਿੰਦਾ ਸੀ। ਇੰਨੇ ਘੱਟ ਪੈਸਿਆਂ ਨਾਲ ਰਾਬਰਟ ਨਾਰਾਜ਼ ਹੋ ਗਿਆ। ਜਦੋਂ ਰਾਬਰਟ ਗੁੱਸੇ ਨਾਲ ਰਿਚ ਡੈਡ ਕੋਲ ਗਿਆ ਤਾਂ ਰਿਚ ਡੈਡ ਨੇ ਕਿਹਾ, ਵੇਖ, ਜ਼ਿਆਦਾਤਰ ਲੋਕਾਂ ਦੀ ਸੋਚ ਇਹੀ ਹੁੰਦੀ ਆ ਕਿ ਜ਼ਿਆਦਾ ਤਨਖਾਹ ਮਿਲੇ, ਵੱਡੀ ਨੌਕਰੀ ਮਿਲੇ, ਪਰ ਉਹ ਕਦੇ ਵੀ ਅਮੀਰ ਨਹੀਂ ਬਣਦੇ। ਉਹ ਹਮੇਸ਼ਾ ਪੈਸਿਆਂ ਦੇ ਗੁਲਾਮ ਬਣੇ ਰਹਿੰਦੇ ਆ। ਜੇ ਤੂੰ ਅਮੀਰ ਬਣਨਾ ਚਾਹੁੰਦਾ ਹੈ ਤਾਂ ਘੱਟ ਤਨਖਾਹ 'ਤੇ ਕੰਮ ਕਰਕੇ ਸਿੱਖ ਕਿ ਪੈਸਾ ਤੇਰੇ ਦਿਮਾਗ ਨੂੰ ਕਿਵੇਂ ਕੰਟਰੋਲ ਕਰਦਾ ਹੈ। ਡਰ ਤੇ ਲਾਲਚ, ਇਹ ਦੋ ਭਾਵਨਾ ਲੋਕਾਂ ਨੂੰ ਗਰੀਬ ਰੱਖਦੀਆਂ ਨੇ। ਗਰੀਬ ਤੇ ਮੱਧ ਵਰਗ ਦੇ ਲੋਕ ਪੈਸਿਆਂ ਲਈ ਕੰਮ ਕਰਦੇ ਨੇ ਤੇ ਅਮੀਰ ਲੋਕ ਪੈਸਿਆਂ ਨੂੰ ਆਪਣੇ ਲਈ ਕੰਮ ਕਰਾਉਂਦੇ ਨੇ। ਜ਼ਿੰਦਗੀ ਵਿੱਚ ਸਭ ਤੋਂ ਵੱਡਾ ਸਬਕ ਹੈ ਕਿ ਸਿਰਫ਼ ਤਨਖਾਹ ਨਹੀਂ, ਸਿੱਖਣ ਲਈ ਕੰਮ ਕਰਨਾ। ਡਰ ਤੇ ਲਾਲਚ, ਇਹ ਦੋ ਕਾਰਨ ਮਨੁੱਖ ਨੂੰ ਕਦੇ ਅੱਗੇ ਨਹੀਂ ਵਧਣ ਦਿੰਦੇ। ਰਾਬਰਟ ਨੇ ਸਿੱਖਿਆ ਕਿ ਜੇ ਅਸੀਂ ਹਮੇਸ਼ਾ ਪੈਸਿਆਂ ਦੇ ਪਿੱਛੇ ਭੱਜਦੇ ਰਹੇ ਤਾਂ ਕਦੇ ਵੀ ਅਮੀਰ ਨਹੀਂ ਬਣਾਂਗੇ। ਸਾਨੂੰ ਆਪਣਾ ਮਾਈਂਡਸੈਟ ਬਦਲਣਾ ਪਏਗਾ ਤੇ ਪੈਸੇ ਨੂੰ ਆਪਣੇ ਲਈ ਕੰਮ ਕਰਾਉਣਾ ਪਏਗਾ। ਤਾਂ ਦੋਸਤੋ, rich dad poor dad ਦੇ ਪਹਿਲੇ ਚੈਪਟਰ ਤੋਂ ਸਾਨੂੰ ਇਹ ਪਾਠ ਮਿਲਦਾ ਹੈ ਕਿ ਨੌਕਰੀ ਸਾਨੂੰ ਸਿਰਫ ਤਨਖਾਹ ਦੇ ਸਕਦੀ ਹੈ, ਪਰ ਸੱਚੀ ਆਜ਼ਾਦੀ ਸਾਨੂੰ ਪੈਸੇ ਦੀ ਸਮਝ ਦੇ ਸਕਦੀ ਹੈ। ਅਗਲੀ ਵੀਡੀਓ ਵਿੱਚ ਅਸੀਂ ਇਸ ਕਿਤਾਬ ਦੇ ਦੂਜੇ ਚੈਪਟਰ ਬਾਰੇ ਗੱਲ ਕਰਾਂਗੇ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ।